ਬਈ ਆਪਾਂ ਜਿਹੜੀ ਰੀਲ ਪਾਈ ਆ, ਪੂਰੀ ਵੀਡੀਓ ਹੁਣ ਆਪਾਂ ਅਪਲੋਡ ਕਰਦੇ ਆ। ਆਪਣੀ ਸਾਰੇ ਕਿਸਾਨ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਦੋਂ ਝੋਨਾ ਲਾਉਣਾ ਹੁੰਦਾ, ਮਿੱਟੀ ਟੈਸਟਿੰਗ ਕਰਾ ਕੇ ਲਾਇਆ ਕਰੋ। ਜਿਹੜੀ ਚੀਜ਼ ਦੀ ਆਪਣੇ ਝੋਨੇ ਦੇ ਵਿੱਚ, ਮਿੱਟੀ ਦੇ ਵਿੱਚ ਕਮੀ ਆਉਂਦੀ ਆ, ਲੋਹੇ ਦੀ, ਜ਼ਿੰਕ ਦੀ ਜਾਂ ਕਿਸੇ ਵੀ ਚੀਜ਼ ਦੀ ਕਮੀ ਆਉਂਦੀ ਆ, DAP ਦੀ ਆਉਂਦੀ ਆ, ਪੋਟਾਸ਼ ਦੀ ਆਉਂਦੀ ਆ, ਉਹੀ ਚੀਜ਼ ਝੋਨੇ ਨੂੰ ਦਿਓ ਯਾਰ। ਜ਼ਿਆਦਾ ਕੈਮੀਕਲ ਪਾਉਣ ਦਾ ਕੋਈ ਵੀ ਫਾਇਦਾ ਨਹੀਂ ਬਈ। ਹੁਣ ਆਪਾਂ ਉਹ ਪਰਾਂ ਤਾਂ ਨਹੀਂ ਪਾਇਆ, ਉਹ ਆਪਾਂ ਆਪਦੀ ਮਰਜ਼ੀ ਨਾਲ ਚੀਜ਼ ਸਿੱਟੀ ਉੱਥੇ, ਜਿੰਨੀ ਉਹ ਆਪਦੇ ਹਿਸਾਬ ਨਾਲ ਜਿਹੜੀ ਚੀਜ਼ ਦੀ ਲੋੜ ਸੀ ਉਹ ਸੁੱਟਤੀ। ਤੇ ਆਹ ਆਪਾਂ ਜਿਵੇਂ ਉਹਨਾਂ ਨੇ ਜਿਹੜੀ ਚੀਜ਼ ਦੀ ਕਮੀ ਦੱਸੀ ਸੀ, ਆਪਾਂ ਉਹ ਚੀਜ਼ ਪਾਈ ਇਹਦੇ ਵਿੱਚ। ਆ ਜਾਓ, ਤੁਹਾਨੂੰ ਸ਼ਾਖਾਂ ਗਿਣਾਉਣੇ ਆ ਇਹਦੀਆਂ। ਇਹਦਾ ਕੱਲਾ ਕੱਲਾ ਡੱਕਾ ਕਰਕੇ ਗਿਣ। ਇੱਕ ਆ ਬੂਟੇ ਦੇ ਉੱਤੇ ਲਾਈਂ ਸਾਹਿਬ, ਕੱਲੀ ਕੱਲੀ ਬਈ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12 ਤੇ 13, 14, 15, 16, 17, 18, 19, 20, 21, 22, 23, 24, 25, 26, 27 ਤੇ 28, 29, 30। ਆ 30 ਸ਼ਾਖਾਂ ਬਈ ਮੇਰੇ ਹੱਥ 'ਚ ਅੱਧੇ ਬੂਟੇ ਦੀਆਂ। ਤੇ ਆ ਆਪਣੇ ਮੁਲਾਜ਼ਮ ਕੋਲੇ ਕਿੰਨੀਆਂ ਸ਼ਾਖਾਂ ਬਈ ਇਹ?
30।
30 ਇਹ ਬਣੀਆਂ। ਤੇ 60 ਸ਼ਾਖਾਂ ਬਈ, ਤੇ ਆ ਘੇਰੇ ਦੇ ਨਾਲ ਵਿਖਾ ਦੇ ਸਾਹਿਲ, ਆਪਾਂ ਵਿਚਾਲੇ ਖੜੇ ਆ ਵਾਹਣ ਦੇ। 60 ਸ਼ਾਖਾਂ ਬਈ ਵਾਹਣ ਦੇ ਵਿਚਾਲੇ। ਆਮ ਕੰਨੀ ਤੇ ਹਰੇਕ ਭਰਾ ਦੇ ਹਵਾ ਲੱਗਦੀ ਰਹਿੰਦੀ ਆ, ਬੂਟਾ ਸ਼ਾਖਾਂ ਮਾਰਦਾ। ਤੇ ਹੁਣ ਬਾਈ ਜੀ ਆਪਾਂ ਤੁਹਾਨੂੰ ਪਰਲੀ ਸਾਈਡ ਤੋਂ ਵਿਖਾਵਾਂਗੇ, ਆਪਣਾ ਹੀ ਝੋਨਾ ਵਿਖਾਵਾਂਗੇ ਇਹਦੇ ਨਾਲ ਦਾ ਹੀ। ਇਦੂੰ ਸਿੱਧਾ ਆਇਆ ਸਾਹਿਲ, ਲਈ ਆ ਕੈਮਰਾ। ਉਧਰ ਆਪਾਂ ਕੀ ਕੀਤਾ ਬਾਈ, ਇਹਦੇ ਵਿੱਚ ਆਪਾਂ ਨੂੰ DAP ਦੀ ਕਮੀ ਆਈ ਸੀ ਤੇ ਜ਼ਿੰਕ ਦੀ ਤੇ ਪੋਟਾਸ਼ ਦੀ। ਆਪਾਂ ਪੋਟਾਸ਼ ਵੀ ਪਾਈ ਆ, DAP ਵੀ ਪਾਈ ਆ ਤੇ ਇਹਦੇ ਵਿੱਚ ਜ਼ਿੰਕ ਵੀ ਪਾਈ ਆ। ਪਰ ਆਪਣੇ ਹਿਸਾਬ ਨਾਲ ਤਾਂ ਕੀਤਾ ਆ। ਆਹ ਗਿਣੀ ਸਿੰਘ ਗੁਰਮੇਲ, ਆਹ ਵੀ ਗਿਣੀ ਬੂਟਾ, ਇਹ ਸ਼ਾਖਾ। ਆਹ ਬੂਟਾ ਤੁਸੀਂ ਵੇਖ ਹੀ ਸਕਦੇ ਹੋ ਬਾਈ, ਊਂ ਹੀ ਪਰਾਂ ਨੂੰ ਕਰ ਲਾ। ਆਹ ਵੇਖ ਸਕਦੇ ਹੋ, ਹੋਰ ਵੀ ਵਿਖਾ ਦੇ ਆ ਜਾ। ਆ ਊਂ ਹੀ ਬਸ ਪਤਾ ਲੱਗ ਗਿਆ, ਬੂਟੇ ਬਹੁਤ ਵੱਡੇ ਆ। ਇੱਧਰ ਆ ਵੇਖ। ਆ ਇੱਥੇ ਖੜ੍ਹੀਂ ਆ, ਰੋੜ੍ਹੀਂ ਪਰਾਂ ਨੂੰ ਬੂਟੇ। ਆਹ ਵੇਖ ਲਓ ਬਾਈ, ਆਹ ਬੂਟੇ ਵੇਖ ਲਓ। ਹੁਣ ਤੁਹਾਨੂੰ ਵਿਖਾਉਣੇ ਆ ਉਧਰੋਂ।
ਨਾ ਤੁਹਾਨੂੰ ਭਾਰਾ ਲੱਗਦਾ ਤੇ ਪਰ ਇਹਦੇ ਉੱਤੇ ਸਹਿਲ ਕੈਮਰਾ ਦੂਜੂ ਕਰੀਂ, ਥੱਲੇ ਨੂੰ ਕਰੀਂ ਕੈਮਰਾ। ਤੇ ਇਹ ਬੂਟਿਆਂ ਨੇ ਬਈ ਆਪਦਾ ਥਾਂ ਨਹੀਂ ਲੁਕੋਇਆ ਹਜੇ, ਧਰਤੀ ਨਹੀਂ ਲੁਕੋਈ। ਆ ਵੇਖ ਸਕਦੇ ਹੋ, ਉੱਤੋਂ ਸੰਘਣਾ ਓਨਾ ਹੀ ਲੱਗਿਆ ਬੂਟਾ, ਵੇਖ ਲਓ ਕੋਲੇ। ਤੇ ਇਹਦੀਆਂ ਸ਼ਾਖਾ ਗਿਣੀਂ ਬਾਈ ਬੂਟੇ ਦੀਆਂ, ਕਿਸੇ ਦੀਆਂ ਗਿਣ ਲਾ, ਇਹਦੀਆਂ ਗਿਣ ਲਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ 9, 10, 11, 12, 13, 14, 15,
16, 17
ਤੇ 17, 18, 19 ਤੇ 20, 21, 22, 23, 24, ਆਹ ਵੀ ਗਿਣ ਲਾ ਕੋਈ ਨਹੀਂ, 25 ਤੇ 26, 27, 28 ਤੇ ਆਹ 29, 29 ਸ਼ਾਖਾ ਬਈ ਇੱਥੇ। ਅੱਧੋ ਅੱਧੀ ਦਾ ਫਰਕ ਪੈ ਗਿਆ ਆਪਣਾ ਮਿੱਟੀ ਟੈਸਟ ਕਰਾਉਣ ਨਾਲ। ਇਹਦੇ 'ਚ ਕੀ ਆ, ਇਹਦੇ 'ਚ ਆਪਾਂ ਪੋਟਾਸ ਨਹੀਂ ਪਾਈ, DAP ਨਹੀਂ ਪਾਈ। ਕਿਉਂ ਸਾਡੇ ਆਮ ਲੋਕ ਮੁਕਤਸਰ ਏਰੀਆ ਵਾਲੇ ਕਹਿ ਰਹੇ ਆਪਣੇ ਵਾਹਣਾਂ ਦੇ ਵਿੱਚ DAP ਬਹੁਤ ਆ। ਪਿਛਲੀ ਵਾਰ ਮੈਨੂੰ ਵੀ ਇਹ ਲੱਗਿਆ ਸੀ ਵੀ DAP ਸਾਡੇ ਵਾਹਣਾਂ ਦੇ ਵਿੱਚ ਬਹੁਤ ਆ, ਪਰ ਜਦੋਂ ਮੈਂ ਹੁਣ ਮਿੱਟੀ ਟੈਸਟਿੰਗ ਕਰਾਈ, ਮੈਨੂੰ ਪਤਾ ਲੱਗਿਆ ਵੀ ਮੇਰੇ ਵਾਹਣ ਦੇ ਵਿੱਚ DAP ਹੈ ਨਹੀਂ, ਪੋਟਾਸ ਹੈ ਨਹੀਂ, ਜ਼ਿੰਕ ਦੀ ਕਮੀ ਆਉਂਦੀ ਆ। ਆਪਾਂ ਉਧਰ ਤਿੰਨੇ ਚੀਜ਼ਾਂ ਪਾਈਆਂ ਤੇ ਇੱਕ ਗੱਟਾ ਯੂਰੀਆ ਦਾ ਸੁੱਕੇ 'ਚ ਸਿੱਟਿਆ ਸੀ ਤੇ ਉੱਥੇ 60 ਸ਼ਾਖਾ, 50 ਤੋਂ ਸਾਰੀਆਂ ਪਲੱਸ ਆ, ਜਦੋਂ ਮਰਜ਼ੀ ਆ ਕੇ ਆਪਣੇ ਵਾਹਣ 'ਚ ਗਿਣ ਸਕਦੇ ਹੋ ਤੁਸੀਂ। ਤੇ ਆ ਇੱਥੇ ਆ ਕੇ ਅੱਧੀਆਂ ਵੀ ਨਹੀਂ ਰਹਿ ਗਈਆਂ, 30 ਰਹਿ ਗਈਆਂ, ਵੱਧ ਤੋਂ ਵੱਧ 40 ਰੱਖ ਲਓ, ਕਿਸੇ ਬੂਟੇ ਦੀਆਂ ਹੋਣਗੀਆਂ। ਪਰ ਬਈ ਜਿਹੜੀਆਂ 20 ਦਾਣੇ, 20 ਛਿੱਟ ਵੱਲੀਆਂ ਵੱਧ ਕੱਢੂਗਾ ਨਾ ਝੋਨਾ ਮੁੰਜਰਾਂ, ਤੇ 20 ਮੁੰਜਰਾਂ ਦਾ ਵਜਨ ਤੁਸੀਂ ਮੰਨ ਕੇ ਚੱਲੋ 10 ਗ੍ਰਾਮ ਵੀ ਮੁੰਜਰ ਦਾ ਵਜਨ ਵੱਧ ਹੋਇਆ ਤਾਂ 200 ਗ੍ਰਾਮ ਵੱਧ ਜਾਣਾ ਇੱਕ ਬੂਟੇ ਤੋਂ। ਤੇ ਤੁਸੀਂ ਹਿਸਾਬ ਲਾਓ ਵੀ ਜੇ ਜਿਵੇਂ ਆਪਾਂ ਕਹਿ ਦਿੰਦੇ ਆ ਲੇਬਰ ਦੇ ਲੱਗੇ ਝੋਨੇ ਦੇ ਵਿੱਚ 90,000 ਬੂਟਾ ਹੁੰਦਾ ਆਮ, ਤੇ ਜੇ ਬੀਜਿਆ ਹੋਵੇ ਤਾਂ 1.25 ਲੱਖ ਦੇ ਨੇੜੇ ਹੁੰਦਾ, ਤੇ ਕਿੰਨਾ ਝਾੜ ਦਾ ਫਰਕ ਪੈਂਦਾ ਯਾਰ, ਆਪਣੇ ਲੱਗੇ ਪੈਸੇ ਮੁੜਦੇ ਆ। ਤੇ ਬਾਕੀ ਮੇਰੀ ਸੋਚ ਇਹ ਕਹਿੰਦੀ ਆ ਵੀ ਜ਼ਿਆਦੇ ਕੈਮੀਕਲ ਨਾ ਵਰਤੋ, ਟੈਸਟ ਕਰਾ ਕੇ ਵਰਤੋ। ਜਿਹੜੇ ਕੈਮੀਕਲ ਦੀ ਆਪਾਂ ਨੂੰ ਲੋੜ ਆ ਉਹੀ ਪਾਓ ਯਾਰ, ਐਵੇਂ।